ਸਾਲ ਦੋ ਹਜ਼ਾਰ ਸੱਤ 'ਚ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਉਣ ਵਾਲੇ ਅਤੇ ਅੰਮ੍ਰਿਤ ਸੰਚਾਰ ਦੀ ਤਰਜ਼ ਤੇ ਜਾਮੇ ਇਨਸਾਫ ਬਣਾਉਣ ਵਾਲੇ ਡੇਰਾ ਸੱਚਾ ਸੌਦਾ ਪ੍ਰਮੁੱਖ gurmeet ram rahim singh ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਮੁਆਫ ਕਰਨ ਦਾ ਐਲਾਨ ਕੀਤਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਡੇਰਾ ਪ੍ਰਮੁੱਖ ਵਜੋਂ ਭੇਜੇ ਗਏ ਸਪਸ਼ਟੀਕਰਨ ਨੂੰ ਸਵੀਕਾਰ ਕਰਦਿਆਂ ਡੇਰਾ ਪ੍ਰਮੁੱਖ ਨੂੰ ਮੁੜ ਤੋਂ ਅਜਿਹਾ ਸਵਾਂਗ ਨਾ ਰਚਾਉਣ ਦੀਆਂ ਹਦਾਇਤਾਂ ਕਰਦਿਆਂ ਮੁਆਫ ਕਰ ਦਿੱਤਾ ਗਿਆ। ਡੇਰਾ ਪ੍ਰਮੁੱਖ ਦੇ ਸਪਸ਼ਟੀਕਰਨ ਨੂੰ ਜਲਦਬਾਜ਼ੀ 'ਚ ਸਵੀਕਾਰ ਕਰਨ ਪਿੱਛੇ ਸਿੱਖ ਹਲਕਿਆਂ 'ਚ ਸਮਝਿਆ ਜਾ ਰਿਹਾ ਹੈ ਕਿ ਜਥੇਦਾਰਾਂ ਨੇ ਸਾਲ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਅਕਾਲੀ ਦਲ ਬਾਦਲ ਨੂੰ ਸੰਜੀਵਨੀ ਬੂਟੀ ਪ੍ਰਦਾਨ ਕਰਨ ਲਈ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਚੌਵੀ ਸਤੰਬਰ ਵਾਲੇ ਦਿਨ ਗਿਆਨੀ ਗੁਰਬਚਨ ਸਿੰਘ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਦੇ ਸੇਵਾਦਾਰ ਗਿਆਨੀ ਇਕਬਾਲ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਮਲ ਸਿੰਘ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਤਖਤ ਦਮਦਮਾ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਗੁਰਮੁਖ ਸਿੰਘ ਮੀਟਿੰਗ ਵਿੱਚ ਰੁੱਝੇ ਰਹੇ। ਇਸ ਮੀਟਿੰਗ ਨੂੰ ਇੰਨਾ ਗੁਪਤ ਰੱਖਿਆ ਜਾ ਰਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਸੇਵਾਦਾਰਾਂ ਨੂੰ ਵੀ ਮੀਟਿੰਗ ਤੋਂ ਲਾਂਭੇ ਰੱਖਿਆ ਗਿਆ। ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਨੋਟ ਪੱਤਰਕਾਰਾਂ ਨੂੰ ਜਾਰੀ ਕਰ ਦਿੱਤਾ ਗਿਆ, ਜਿਸ 'ਚ ਡੇਰਾ ਪ੍ਰਮੁੱਖ ਵੱਲੋਂ ਭੇਜੇ ਗਏ ਸਪਸ਼ਟੀਕਰਨ ਦਾ ਹਵਾਲਾ ਦਿੰਦਿਆਂ ਅੱਗੇ ਤੋਂ ਅਜਿਹਾ ਸਵਾਂਗ ਨਾ ਰਚਾਉਣ ਦੀ ਤਾੜਨਾ ਕਰਦਿਆਂ ਡੇਰਾ ਪ੍ਰਮੁੱਖ ਨੂੰ ਮੁਆਫ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੂਬੇ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਕੀਤੇ ਗਏ ਫੈਸਲੇ ਤੇ ਸੰਤ ਸਮਾਜ ਸਮੇਤ ਸਿੱਖ ਜਥੇਬੰਦੀਆਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਲੁਧਿਆਣਾ 'ਚ ਕੀਤੀ ਗਈ ਮੀਟਿੰਗ ਦੌਰਾਨ ਸੰਤ ਸਮਾਜ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਾਂ ਤਾਂ ਅਹੁਦਾ ਛੱਡਣ ਜਾਂ ਫਿਰ ਮੁਆਫੀਨਾਮਾ ਮਤਾ ਰੱਦ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਨੂੰ ਲੈ ਕੇ ਤੀਹ ਸਤੰਬਰ ਨੂੰ ਪੰਜਾਬ ਬੰਦ ਦਾ ਵੀ ਐਲਾਨ ਕੀਤਾ ਹੋਇਆ ਹੈ। ਸੋ ਆਉਣ ਵਾਲੇ ਸਮੇਂ 'ਚ ਡੇਰਾ ਪ੍ਰਮੁੱਖ ਨੂੰ ਮੁਆਫੀ ਦਾ ਮਾਮਲਾ ਪੰਜਾਬ ਦੀ ਸਿਆਸਤ 'ਚ ਜ਼ਿਆਦਾ ਭਖ ਸਕਦਾ ਹੈ। ਨਮਸਕਾਰ, ਸਤਿ ਸ਼੍ਰੀ ਅਕਾਲ। F M I ਦੀ ਸਿਆਸੀ ਸਮੀਖਿਆ 'ਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਸਿਆਸੀ ਸਮੀਖਿਆ 'ਚ ਅਸੀਂ ਵੱਡੀਆਂ ਤੇ ਬਹੁਤ ਚਰਚਿਤ ਘਟਨਾਵਾਂ ਤੇ ਚਰਚਾ ਕਰਦੇ ਹਾਂ। ਅੱਜ ਅਸੀਂ ਪੰਜਾਬ ਦੇ ਇੱਕ ਬਹੁਤ ਵੱਡੇ ਮਸਲੇ ਤੇ ਗੱਲ ਕਰਨ ਜਾ ਰਹੇ ਹਾਂ। ਚੌਵੀ ਸਤੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੇ ਹੋਰਨਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ gurmeet ram rahim singh ਨੂੰ ਮੁਆਫੀਨਾਮਾ ਦੇਣ ਦਾ ਐਲਾਨ ਕੀਤਾ ਸੀ। ਡੇਰਾ ਮੁਖੀ ਖਿਲਾਫ ਇਹ ਇਲਜ਼ਾਮ ਸੀ ਕਿ ਉਸਨੇ ਦੋ ਹਜ਼ਾਰ ਸੱਤ ਦੇ ਵਿੱਚ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਮਸਲਾ ਰਾਜ ਵਿੱਚ ਬੜੀ ਵੱਡੇ ਪੱਧਰ ਤੇ ਭੜਕਿਆ ਸੀ। ਇਸ ਉਪਰੰਤ ਹਿੰਸਾ ਵੀ ਹੋਈ ਸੀ। ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਹਦਾਇਤਾਂ ਦਿੱਤੀਆਂ ਸਨ ਕਿ ਉਹ ਡੇਰੇ ਦੇ ਨਾਲ ਧਾਰਮਿਕ ਅਤੇ ਸਮਾਜਿਕ ਸੰਬੰਧ ਨਾ ਰੱਖਣ। ਹੁਣ ਡੇਰਾ ਮੁਖੀ ਨੂੰ ਮੁਆਫੀ ਦਿੱਤੀ ਗਈ ਹੈ। ਇਸ ਤੇ ਕੀ ਮਤਲਬ ਹੈ ਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਇਸ ਦਾ ਕੀ ਅਸਰ ਪੈਣ ਵਾਲਾ, ਇਸ ਤੇ ਅਸੀਂ ਗੱਲ ਕਰਾਂਗੇ ਫ੍ਰੀ ਮੀਡੀਆ ਇਨੀਸ਼ੀਏਟਿਵ ਦੇ ਸੰਪਾਦਕ Kanwar Sandhu ਹੋਣਾ ਨਾਲ। ਸੰਧੂ ਸਾਹਿਬ, ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
Thank you Kasif.
ਮੇਰਾ ਤੁਹਾਨੂੰ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਮੁਆਫੀਨਾਮਾ ਦੇ ਦਿੱਤਾ ਗਿਆ ਹੈ, ਇਸ ਦੇ ਕੀ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ, ਮੈਂ ਵੇਖ ਰਿਹਾ ਕਿ ਇਹਦੇ 'ਚ ਬਿਲਕੁਲ ਸਿਆਸਤ ਝਲਕਦੀ ਆ। ਇਹ ਠੀਕ ਹੈ ਕਿ ਅਕਾਲੀ ਦਲ, sgpc ਚਾਹਣਗੇ ਔਰ ਹੋਰ ਵੀ ਕੁਝ ਜਥੇਬੰਦੀਆਂ ਚਾਹਣਗੀਆਂ ਕਿ ਇਹਨੂੰ ਧਾਰਮਿਕ ਤੇ ਸਮਾਜਿਕ ਨਜ਼ਰ ਨਾਲ ਦੇਖਿਆ ਜਾਵੇ, ਪਰ ਜੋ ਕੁਝ ਦੋ ਹਜ਼ਾਰ ਸੱਤ 'ਚ ਹੋਇਆ, ਦੋ ਹਜ਼ਾਰ ਪਿਛਲੇ ਦਸਾਂ ਸਾਲਾਂ 'ਚ ਹੁੰਦਾ ਰਿਹਾ ਵਾ, ਉੱਥੋਂ ਬੜਾ ਕਲੀਅਰ ਆ ਕਿ ਇਹਦੇ 'ਚ ਜੋ ਵੀ ਕੁਝ ਹੋ ਰਿਹਾ ਇਹ ਸਿਆਸਤ ਨੂੰ ਨਜ਼ਰਾਂ ਦੇ ਵਿੱਚ ਰੱਖ ਕੇ ਕੀਤਾ ਜਾ ਰਿਹਾ।
ਜੀ। ਸੋ ਪਹਿਲਾਂ ਵੀ ਜਿਹੜਾ ਇਸ ਇੱਕ ਲੰਮੇ ਵਕਫੇ ਤੋਂ ਬਾਅਦ ਆਪਣਾ ਜਿਹੜਾ ਇੱਕ ਮੁਆਫੀਨਾਮਾ ਭੇਜਿਆ ਗਿਆ, ਇੰਨਾ ਟਾਈਮ ਮਤਲਬ ਸੱਤ ਦਸ ਸਾਲ ਦੇ ਕਰੀਬ ਲਗਭਗ ਹੋਣ ਵਾਲੇ ਨੇ, ਤੇ ਇਹ ਇਲੈਕਸ਼ਨਾਂ ਤੋਂ ਪਹਿਲਾਂ ਹੀ ਅਜਿਹੇ ਮਸਲੇ ਕਿਉਂ ਨਿਕਲ ਕੇ ਆਉਂਦੇ ਨੇ ਸਾਹਮਣੇ?
ਦੇਖੋ, ਇਹਦਾ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਆਪਾਂ ਨੂੰ ਜਾਣਾ ਪਊਗਾ। ਦੋ ਹਜ਼ਾਰ ਸੱਤ ਦੇ ਵਿੱਚ ਜੋ ਕੁਝ ਹੋਇਆ ਸੀ ਉਹ ਵੀ ਮੇਰੇ ਹਿਸਾਬ ਨਾਲ ਇੱਕ ਓਵਰ ਰਿਐਕਸ਼ਨ ਸੀ, ਔਰ ਹੁਣ ਜਿਹੜਾ ਹੋ ਰਿਹਾ ਵਾ ਇਹ ਵੀ ਮੇਰੇ ਖਿਆਲ ਬਿਲਕੁਲ ਅਨਫੋਰਚੂਨੇਟ ਜਿਹਾ ਲੱਗ ਰਿਹਾ ਵਾ, ਅਫਸੋਸਨਾਕ ਹੈ ਜੋ ਕੁਝ ਹੁਣ ਹੋ ਰਿਹਾ ਵਾ, ਕਿਉਂਕਿ ਇੰਜ ਲੱਗ ਰਿਹਾ ਵਾ ਵੀ ਉਦੋਂ ਵੀ ਲੋਕਾਂ ਦਾ ਬੇਵਕੂਫ ਬਣਾਇਆ ਗਿਆ, ਹਿੰਸਕ ਕਾਰਵਾਈਆਂ 'ਚ ਲੋਕੀ ਮਾਰੇ ਵੀ ਗਏ, ਔਰ ਹੁਣ ਵੀ ਲੋਕਾਂ ਦਾ ਬੇਵਕੂਫ ਬਣਾਉਣ ਦੀ ਇੱਕ ਕੋਸ਼ਿਸ਼ ਹੈ। ਦੋ ਹਜ਼ਾਰ ਸੱਤ ਦੇ ਵਿੱਚ ਦੇਖੋ ਤੁਸੀਂ, ਆਫਟਰ ਆਲ ਡੇਰਾ ਮੁਖੀ ਜਿਹੜਾ ਸੀਗਾ ਉਹਨੇ ਨਾਮ ਚਰਚਾ ਇੱਕ ਫੰਕਸ਼ਨ ਬਠਿੰਡੇ ਦੇ ਕੋਲ ਸਲਾਬਤਪੁਰਾ 'ਚ ਜਿਹੜਾ ਕੀਤਾ ਸੀ, ਉਹਦੇ 'ਚ ਉਹਨੇ ਕੋਈ ਪਹਿਰਾਵਾ ਪਾਇਆ ਸੀ। ਕਾਫੀ ਲੋਕ ਕਹਿ ਰਹੇ ਸੀਗੇ ਕਿ ਇਹ ਜਿਹੜਾ ਪਹਿਰਾਵਾ ਵਾ ਇਹ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਹੈ। ਪਹਿਲੀ ਗੱਲ ਤੇ ਕਿਸੇ ਕੋਲ ਗੁਰੂ ਗੋਬਿੰਦ ਸਿੰਘ ਸਾਹਿਬ ਕੀ ਪਹਿਰਾਵਾ ਪਾਉਂਦੇ ਸੀ? ਗੁਰੂ ਗੋਬਿੰਦ ਸਿੰਘ ਸਾਹਿਬ ਜਿਹੜੇ ਆ ਉਹ ਸੰਤ ਵੀ ਸੀ, ਉਹ ਸਿਪਾਹੀ ਵੀ ਸੀ, ਔਰ ਇਸ ਦੇ ਨਾਲ ਨਾਲ ਇੱਕ ਕਵੀ ਵੀ ਸਨ, ਪਰਿਵਾਰ ਵੀ ਉਹਨਾਂ ਦਾ ਸੀ, ਸੋ ਪਰਿਵਾਰ ਪਰਿਵਾਰ ਦੇ ਮੈਂਬਰ ਵੀ ਸਨ।
ਜੀ,
ਸੋ ਉਹ ਕਈ ਪਹਿਰਾਵੇ ਪਾਉਂਦੇ ਹੋਣੇ, ਕਿਸੇ ਕੋਲ ਉਦੋਂ ਦੀ ਫੋਟੋ ਹੈ ਨਹੀਂ ਕੋਈ, ਉਦੋਂ ਫੋਟੋਗ੍ਰਾਫੀ ਹੁੰਦੀ ਨਹੀਂ ਸੀਗੀ, ਉਦੋਂ ਦੀਆਂ ਕੋਈ ਪੇਂਟਿੰਗਸ ਵੀ ਹੈ ਨਹੀਂ। ਜੋ ਅਸੀਂ ਹੁਣ ਕਲਪਨਾ ਕਰ ਰਹੇ ਹਾਂ ਕਿ ਉਹ ਇਹੋ ਜਿਹਾ ਪਹਿਰਾਵਾ ਪਾਉਂਦੇ ਸੀ, ਇਹ ਵੀ ਕਲਪਨਾਤਮਕ ਗੱਲਾਂ ਜਿਹੜੀਆਂ ਵਾ ਇਹ ਵੀ ਬਾਅਦ ਦੇ ਵਿੱਚ ਪੇਂਟਿੰਗਸ ਬਣੀਆਂ, ਸੌ ਡੇਢ ਸੌ ਸਾਲ ਪਹਿਲਾਂ ਹੀ ਪੇਂਟਿੰਗਸ ਬਣੀਆਂ ਵਾ।
ਜੀ
ਸੋ ਇਹ ਕਹਿਣਾ ਕਿ ਕਿਸੇ ਨੇ ਨਕਲ ਕੀਤੀ ਸੀ ਪਹਿਲਾਂ, ਤੇ ਮੇਰੇ ਖਿਆਲ ਉਹ ਓਵਰ ਰਿਐਕਸ਼ਨ ਸੀ। ਫਿਰ ਕਿਸੇ ਨੇ ਕਿਹਾ ਜੀ ਵੀ ਉਹਨਾਂ ਨੇ ਜੋ ਪਿਆਇਆ ਜਾਮੇ ਇਨਸਾ ਜੋ ਪਿਆਇਆ ਵਾ ਉਹ ਅੰਮ੍ਰਿਤ ਸੰਚਾਰ ਦੀ ਜਿਹੜੀ ਸੈਰਮਨੀ ਆ ਉਹਦੀ ਨਕਲ ਆ। ਇਸ ਤਰ੍ਹਾਂ ਦਾ ਕੋਈ ਨਕਲ ਕਰੇ ਤੇ ਉਹਦੇ ਨਾਲ ਕੋਈ ਅੰਮ੍ਰਿਤ ਸੰਚਾਰ ਕੋਈ ਪਿਆਉਣਾ ਥੋੜਾ ਹੋ ਜਾਂਦਾ ਵਾ।
ਅੰਮ੍ਰਿਤ ਸੰਚਾਰ ਦੀ ਇੱਕ ਸੈਰਮਨੀ ਆ, ਇੱਕ ਉਹਦੇ ਦੇ ਪ੍ਰੋਸੈਸ ਹੈ, ਇੱਕ ਮਰਿਆਦਾ ਵਾ।
ਇੱਕ ਮਰਿਆਦਾ ਹੈਗੀ ਜੀ ਉਸ ਦੀ। ਜੀ
ਸੋ ਇਸ ਕਰਕੇ ਮੇਰੇ ਖਿਆਲ ਉਦੋਂ ਵੀ ਇੱਕ ਓਵਰ ਰਿਐਕਸ਼ਨ ਸੀਗਾ, ਇਹਨੂੰ ਇਗਨੋਰ ਕਰ ਦੇਣਾ ਚਾਹੀਦਾ ਸੀ ਮੇਰੇ ਹਿਸਾਬ ਨਾਲ। ਉਹਨੂੰ ਕੁਐਸਚਨ ਕਰ ਦਿੰਦੇ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੇ। ਉਸ ਵੇਲੇ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਕਿਹਾ ਗਿਆ ਜੀ ਵੀ ਬਹੁਤ ਮਾੜਾ ਹੋਇਆ, ਅਕਾਲ ਤਖਤ ਦੀ ਇੰਟਰਵੈਂਸ਼ਨ ਵੀ ਲਈ ਗਈ। ਅਕਾਲ ਤਖਤ ਨੇ ਇਹ ਵੀ ਲੋਕਾਂ ਨੂੰ ਕਿਹਾ ਕਿ ਤੁਸੀਂ ਉਹਦੇ ਨਾਲ ਕੋਈ ਧਾਰਮਿਕ ਔਰ ਸਮਾਜਿਕ ਸੰਬੰਧ ਨਾ ਰੱਖੋ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹ ਚੀਜ਼ ਪੋਸੀਬਲ ਹੀ ਨਹੀਂ ਗੀ। ਸੋ ਮੇਰਾ ਖਿਆਲ ਹੈ ਅਕਾਲ ਤਖਤ ਨੂੰ ਉਦੋਂ ਵੀ ਇੰਟਰਫੇਅਰ ਨਹੀਂ ਸੀ ਕਰਨਾ ਚਾਹੀਦਾ। ਅਕਾਲ ਤਖਤ ਨੂੰ ਤੁਸੀਂ ਦੇਖੋ ਕ੍ਰਿਸਚੀਅਨਸ ਦੇ ਪੋਪ ਹੈ, ਉਹ ਕਦੀ ਇਹੋ ਜਿਹੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ। ਵਾਕਈ ਕੋਈ ਵੱਡਾ ਮਸਲਾ ਹੋਵੇ ਤਾਂ ਇੰਟਰਫੇਅਰ ਜ਼ਰੂਰ ਕਰਨਾ ਚਾਹੀਦਾ ਵਾ, ਪਰ ਇਸ ਮਸਲੇ 'ਚ ਇੰਟਰਫੇਅਰ ਨਹੀਂ ਸੀ ਕਰਨਾ ਚਾਹੀਦਾ। ਫਿਰ ਉਸ ਵੇਲੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਨੂੰ ਜਿਹੜਾ ਸਪਸ਼ਟੀਕਰਨ ਦਿੱਤਾ ਡੇਰਾ ਮੁਖੀ ਨੇ, ਉਦੋਂ ਨਹੀਂ ਮੰਨਿਆ ਗਿਆ। ਹੁਣ ਇਹੋ ਜਿਹੀ ਕੀ ਵਜ੍ਹਾ ਹੋ ਗਈ ਕਿ ਉਹੀ ਸਪਸ਼ਟੀਕਰਨ ਜਾਂ ਉਹੋ ਜਿਹਾ ਹੀ ਸਪਸ਼ਟੀਕਰਨ ਜਿਹੜਾ ਵਾ ਹੁਣ ਮੰਨਿਆ ਜਾ ਰਿਹਾ ਵਾ? ਸੋ ਉਦੋਂ ਵੀ ਮੇਰੇ ਖਿਆਲ ਬਿਲਕੁਲ ਸਿਆਸਤ ਸੀ, ਹੁਣ ਵੀ ਸਿਆਸਤ ਮੈਂ ਜਿਵੇਂ ਕਿਹਾ ਵੀ ਇਹ 'ਚੋਂ ਝਲਕਦੀ ਆ। ਔਰ ਮੇਰਾ ਖਿਆਲ ਇਹ ਇੰਜ ਲੱਗ ਰਿਹਾ ਵਾ ਵੀ ਇਹ ਇਸੇ ਕਰਕੇ ਇਹਦਾ ਵਿਰੋਧ ਵੀ ਹੋ ਰਿਹਾ ਔਰ ਸ਼ਾਇਦ ਲੋਕੀ ਇਹਨੂੰ ਨਹੀਂ ਮੰਨ ਰਹੇ।
ਜੀ ਜਿਸ ਤਰ੍ਹਾਂ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਿਸ ਵੇਲੇ ਸਵਾਂਗ ਕਿਹਾ ਸੀ ਕਿ ਇਹਨਾਂ ਨੇ ਰਚਾਇਆ ਹੈਗਾ, ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਵੇਲੇ ਵੀ ਹਿੰਸਾ ਭੜਕੀ ਸੀ ਤੇ ਹੁਣ ਵੀ ਮਾਹੌਲ ਥੋੜ੍ਹਾ ਜਿਹਾ ਜਿਹੜਾ ਪੰਜਾਬ ਦੇ ਵਿੱਚ ਕਾਫੀ ਇਸ ਮਸਲੇ ਨੂੰ ਲੈ ਕੇ ਗਰਮਾਇਆ ਹੋਇਆ, ਕੀ ਲੱਗਦਾ ਤੁਹਾਨੂੰ?
ਉਹ ਇਸ ਕਰਕੇ ਹੈ ਜੀ ਕਿਉਂਕਿ ਗੁਰੂ ਸਾਹਿਬਾਨ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਵਾ, ਕੋਈ ਕੋਈ ਬਰਦਾਸ਼ਤ ਨਹੀਂ ਕਰਦਾ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਗੱਲ ਕੀਤੀ ਜਾਵੇ ਜਾਂ ਗੁਰੂ ਸਾਹਿਬ ਦੀ ਜਿਹੜੀ ਅਥਾਰਟੀ ਉਹਨੂੰ ਚੈਲੰਜ ਕੀਤਾ ਜਾਵੇ, ਉਹਨੂੰ ਚੁਣੌਤੀ ਦਿੱਤੀ ਜਾਵੇ। ਸੋ ਉਦੋਂ ਲੋਕਾਂ ਨੂੰ ਇਹ ਕਿਹਾ ਗਿਆ ਜੀ ਵੀ ਇਹ ਚੈਲੰਜ ਕੀਤਾ ਗਿਆ ਗੁਰੂ ਸਾਹਿਬ ਨੂੰ, ਉਹਨਾਂ ਦੀ ਅਥਾਰਟੀ ਨੂੰ ਚੈਲੰਜ ਕੀਤਾ ਗਿਆ, ਉਹਨਾਂ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਮੇਰੇ ਖਿਆਲ ਹੈ ਉਦੋਂ ਇਸੇ ਕਰਕੇ ਹੀ ਲੋਕੀ ਜਿਹੜੇ ਸੀ ਮਰਨ ਨੂੰ ਤਿਆਰ ਹੋ ਗਏ, ਮਰੇ ਵੀ ਲੋਕੀ,
ਬਿਲਕੁਲ, ਦੋ ਤਿੰਨ ਤਿੰਨ ਮੌਤਾਂ ਵੀ ਹੋਈਆਂ।
ਮੌਤਾਂ ਵੀ ਹੋਈਆਂ, ਬਹੁਤ ਲੋਕੀ ਜ਼ਖਮੀ ਹੋਏ, ਇੱਧਰ ਸਿੱਖ ਵੀ ਜ਼ਖਮੀ ਹੋਏ, ਉਧਰ ਡੇਰੇ ਦੇ ਲੋਕ ਵੀ ਜ਼ਖਮੀ ਹੋਏ। ਕੋਈ ਵੀ ਜਿਹੜਾ ਬੰਦਾ ਜ਼ਖਮੀ ਹੁੰਦਾ, ਜਿਹੜਾ ਕਿਸੇ ਦੀ ਮੌਤ ਹੁੰਦੀ ਹੈ, ਪਰਿਵਾਰ ਬਰਬਾਦ ਹੋ ਜਾਂਦੇ ਆ। ਸੋ ਬਹੁਤ ਅਫਸੋਸਨਾਕ ਗੱਲਾਂ ਉਦੋਂ ਹੋਈਆਂ। ਔਰ ਹੁਣ ਵੀ ਜਿਸ ਤਰੀਕੇ ਨਾਲ ਇਹਨੂੰ ਜੋ ਕਲਰ ਦਿੱਤਾ ਜਾ ਰਿਹਾ ਵਾ ਕਿ ਹੁਣ ਸਭ ਠੀਕ ਠਾਕ ਹੈ, ਵੀ ਆਫਟਰ ਆਲ ਜੇ ਉਦੋਂ ਠੀਕ ਨਹੀਂ ਸੀ ਤਾਂ ਹੁਣ ਠੀਕ ਠਾਕ ਕਿਵੇਂ ਹੋ ਗਿਆ?
ਵੱਡਾ ਸਵਾਲ ਇਹ ਨਿਕਲ ਕੇ ਆਉਂਦਾ ਕਿ ਦੋ ਹਜ਼ਾਰ ਸੱਤ ਔਰ ਦੋ ਹਜ਼ਾਰ ਪੰਦਰਾਂ ਸਪਸ਼ਟੀਕਰਨ ਉਦੋਂ ਵੀ ਦਿੱਤਾ ਗਿਆ, ਸਪਸ਼ਟੀਕਰਨ ਹੁਣ ਵੀ ਦਿੱਤਾ ਗਿਆ, ਉਸ ਵੇਲੇ ਕਿਉਂ ਡਿਟਾਈਲ ਕੀਤਾ ਗਿਆ, ਅੱਜ ਜਦੋਂ ਕਿ ਇਲੈਕਸ਼ਨਸ ਆ ਰਹੇ ਨੇ ਇਸ ਚੀਜ਼ ਨੂੰ ਕਿਉਂ ਮੰਨ ਲਿਆ ਗਿਆ?
ਬਿਲਕੁਲ, ਇਨਫੈਕਟ ਇਹਦਾ ਥੋੜ੍ਹਾ ਜਿਹਾ ਆਪਾਂ ਅਗੇਨ ਬੈਕਗ੍ਰਾਉਂਡ ਜਾਣਾ ਪੈਣਾ ਵਾ। ਆਫਟਰ ਆਲ ਦੋ ਹਜ਼ਾਰ ਸੱਤ ਦੇ ਵਿੱਚ ਇਹ ਮਸਲਾ ਇੰਨਾ ਸਿਆਸੀ ਮਸਲਾ ਕਿਉਂ ਬਣਿਆ? ਕਿਉਂਕਿ ਜਿਹੜਾ ਇਹ ਵਾਕਿਆ ਆਪਾਂ ਕਹਿ ਰਹੇ ਹਾਂ ਜਾਮੇ ਇਨਸਾ ਜਿਹੜਾ ਲੋਕਾਂ ਨੂੰ ਪਿਆਇਆ ਗਿਆ, ਇਹ ਇਨਸੀਡੈਂਟ ਹੈਗਾ ਵਾ ਅਪ੍ਰੈਲ ਦੋ ਹਜ਼ਾਰ ਸੱਤ ਦਾ। ਉਸ ਤੋਂ ਪਹਿਲਾਂ ਫਰਵਰੀ ਦੇ ਵਿੱਚ ਦੋ ਹਜ਼ਾਰ ਸੱਤ ਦੀਆਂ ਚੋਣਾਂ ਦੇ ਰਿਜ਼ਲਟ ਆਏ ਸੀ। ਉਹ ਚੋਣਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਡੇਰਾ ਸੱਚਾ ਸੌਦਾ, ਜਿਨ੍ਹਾਂ ਦੇ ਹੈੱਡਕੁਆਟਰ ਸਿਰਸਾ ਦੇ ਵਿੱਚ ਹੈ, ਜਿਨ੍ਹਾਂ ਦੇ ਮੁਖੀ ਰਾਮ ਰਹੀਮ ਸਿੰਘ, ਗੁਰੂ gurmeet ram rahim singh, ਉਹਨਾਂ ਨੇ ਕਾਂਗਰਸ ਦੀ ਸਪੋਰਟ ਅਨਾਉਂਸ ਕੀਤੀ ਸੀ। ਔਰ ਉਹਨਾਂ ਚੋਣਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਮਾਲਵੇ ਦੀਆਂ ਕਰੀਬ ਪਚਵੰਜਾ ਸੱਠ ਸੀਟਾਂ ਵਾ, ਉਹ ਪਚਵੰਜਾ ਜਾਂ ਸੱਠ ਸੀਟਾਂ ਜਿੰਨੀਆਂ ਵੀ ਟੋਟਲ ਹੈ, ਉਹਦੇ ਚੋਂ ਸੈਂਤੀ ਸੀਟਾਂ ਉਸ ਵੇਲੇ ਮਾਲਵੇ ਦੇ ਵਿੱਚੋਂ ਕਾਂਗਰਸ ਜਿੱਤੀ ਸੀ। ਅਕਾਲੀ ਦਲ ਨੂੰ ਸਿਰਫ ਉਦੋਂ ਉੱਨੀ ਸੀਟਾਂ ਦੇ ਵਿੱਚ ਜਿੱਤ ਹਾਸਲ ਹੋਈ ਸੀ। ਸੋ ਵੈਸੇ ਤੇ ਡੇਰੇ ਦਾ ਇਨਫਲੂਐਂਸ ਕਾਫੀ ਸੀਟਾਂ ਦੇ ਵਿੱਚ ਆ, ਪਰ ਪੰਦਰਾਂ ਵੀਹ ਸੀਟਾਂ ਤੇ ਕਾਫੀ ਜ਼ਿਆਦਾ ਇਨਫਲੂਐਂਸ ਹੈ। ਸੋ ਉਦੋਂ ਅਕਾਲੀ ਦਲ ਨੂੰ ਲੱਗਾ ਕਿ ਸਾਨੂੰ ਡੇਰੇ ਨੇ ਹਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਕਾਲੀ ਦਲ ਇੱਕ ਤਰੀਕੇ ਨਾਲ ਹਾਰ ਵੀ ਗਿਆ ਬੀਜੇਪੀ ਦੀ ਸਪੋਰਟ ਕਰਕੇ, ਕਿਉਂਕਿ ਬੀਜੇਪੀ ਕਾਫੀ ਸੀਟਾਂ ਜਿੱਤ ਗਿਆ, ਉਹ ਸਰਕਾਰ ਉਹਨਾਂ ਦੀ ਬਣ ਗਈ।
ਜੀ।
ਲੇਕਿਨ ਓਵਰਆਲ ਸੀਟਾਂ ਤੁਸੀਂ ਵੇਖਿਆ ਹੀ ਆ ਕਿ ਉਸ ਵੇਲੇ ਕਾਂਗਰਸ ਕੋਲ ਜ਼ਿਆਦਾ ਸੀਟਾਂ ਸਨ।
ਜ਼ਿਆਦਾ ਸੀ ਜੀ।
ਸੋ ਇਸ ਕਰਕੇ ਉਹਨਾਂ ਨੂੰ ਲੱਗਾ ਕਿ ਸਾਨੂੰ ਇਹ ਹਰਾਉਣ ਦੀ ਕੋਸ਼ਿਸ਼ ਕੀਤੀ ਹੈ। ਦੋ ਹਜ਼ਾਰ ਬਾਰਾਂ ਦੀਆਂ ਇਲੈਕਸ਼ਨਸ ਦੇ ਵਿੱਚ ਕਾਫੀ ਕੋਸ਼ਿਸ਼ ਹੋਈ ਕਿ ਡੇਰੇ ਨੂੰ ਡੇਰਾ ਜਿਹੜਾ ਵਾ ਕਾਂਗਰਸ ਉਸ ਤਰ੍ਹਾਂ ਦੀ ਮਦਦ ਨਾ ਕਰੇ। ਕਾਂਗਰਸ ਦੀ ਉਸ ਤਰ੍ਹਾਂ ਦੀ ਮਦਦ ਡੇਰੇ ਨੇ ਕੀਤੀ ਵੀ ਨਹੀਂ। ਉਹਨੇ ਸਿਲੈਕਟਿਵ ਸਪੋਰਟ ਕਿਸੇ ਕੈਂਡੀਡੇਟ ਨੂੰ ਦਿੱਤੀ, ਕਿਸੇ ਨੂੰ ਨਹੀਂ ਦਿੱਤੀ, ਖੁੱਲ੍ਹ ਕੇ ਸਮਰਥਨ ਨਹੀਂ ਦਿੱਤਾ।
ਖੁੱਲ੍ਹ ਕੇ ਸਮਰਥਨ ਨਹੀਂ ਕੀਤਾ ਇਸ ਨੇ। ਜੀ।
ਔਰ ਸ਼ਾਇਦ ਇਸੇ ਕਰਕੇ ਹੀ ਅਕਾਲੀ ਦਲ ਦੁਬਾਰਾ ਦੋ ਹਜ਼ਾਰ ਬਾਰਾਂ ਦੇ ਵਿੱਚ ਸੱਤਾ 'ਚ ਆ ਗਿਆ। ਹੁਣ ਇਸ ਵੇਲੇ ਤੁਸੀਂ ਵੇਖ ਰਹੇ ਜੇ ਕਿ ਕਾਂਗਰਸ ਦੀ ਅਕਾਲੀ ਦਲ ਨੂੰ ਹਾਲਤ ਕਿਤੇ ਜ਼ਿਆਦਾ ਬਿਹਤਰ ਹੈ। ਹਾਲੀ ਅੰਦਰੂਨੀ ਲੜਾਈ ਦੇ ਬਾਵਜੂਦ ਕਾਂਗਰਸ ਦੀ ਹਾਲਤ ਜਿਹੜੀ ਆ ਉਹ ਅਕਾਲੀ ਦਲ ਨੂੰ ਬਿਹਤਰ ਆ। ਭਾਜਪਾ ਵੀ ਅੱਖਾਂ ਦਿਖਾ ਰਿਹਾ ਵਾ ਅਕਾਲੀ ਦਲ ਨੂੰ, ਔਰ ਆਮ ਆਦਮੀ ਪਾਰਟੀ ਦੀ ਇਸ ਵੇਲੇ ਚੜ੍ਹਤ ਆ। ਸੋ ਇਸ ਕਰਕੇ ਅਕਾਲੀ ਦਲ ਨੂੰ ਲੱਗਾ ਕਿ ਜੇ ਡੇਰਾ ਵੀ ਸਾਡੇ ਨਾਲ ਇਸੇ ਤਰ੍ਹਾਂ ਹੀ ਦੋ ਹਜ਼ਾਰ ਸੱਤ ਵਾਂਗੂ ਜਾਂ ਦੋ ਹਜ਼ਾਰ ਬਾਰਾਂ ਵਾਂਗੂ ਵੀ ਜੇ ਰਿਹਾ, ਨਾਰਾਜ਼ ਰਿਹਾ, ਤੇ ਹੋ ਸਕਦਾ ਵਾ ਸਾਨੂੰ ਬਹੁਤ ਘੱਟ ਸੀਟਾਂ ਮਿਲਣ। ਸੋ ਇਸ ਕਰਕੇ ਮੇਰੇ ਖਿਆਲ ਇਹ ਆਪਣੀ ਦੋ ਹਜ਼ਾਰ ਸਤਾਰਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਅਕਾਲੀ ਦਲ ਨੇ।
ਸੋ ਜਿਸ ਤਰ੍ਹਾਂ ਕਿ ਮੁਆਫੀ ਦਿੱਤੀ ਗਈ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਅਮਨ ਸ਼ਾਂਤੀ ਇਸ ਨਾਲ ਬਣੇਗੀ? ਔਰ ਜਿਸ ਤਰ੍ਹਾਂ ਕਿ ਪਹਿਲਾਂ ਵੀ ਅਮਨ ਸ਼ਾਂਤੀ ਦੇ ਨਾਂ ਤੇ ਉਹਨਾਂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਸਮਾਜਿਕ ਸੰਬੰਧ ਤੋੜਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ, ਔਰ ਹੁਣ ਉਹੀ ਅਮਨ ਸ਼ਾਂਤੀ ਦਾ ਹਵਾਲਾ ਦੇ ਕੇ ਇਹਨਾਂ ਨੂੰ ਮੁਆਫ ਕੀਤਾ ਗਿਆ।
ਇਹ ਵੈਸੇ ਕਹਿਣਾ ਕਾਫੀ ਮੁਸ਼ਕਲ ਹੈ ਕਿ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਬਰਕਰਾਰ ਰਹੂਗੀ ਕਿ ਨਹੀਂ, ਕਿਉਂਕਿ ਇਹ ਚੀਜ਼ ਜਿਹੜੀ ਹੈ ਇਹ ਡਬਲ ਐਜਡ ਸਵੋਰਡ ਜਿਹਨੂੰ ਅੰਗਰੇਜ਼ੀ 'ਚ ਕਹੀਦਾ ਵਾ, ਦੋ ਧਾਰਾ ਤਲਵਾਰ ਹੈ, ਇਹ ਦੋਵੇਂ ਪਾਸੇ ਕੰਮ ਕਰ ਸਕਦੀ ਹੈ। ਇਹਦੇ ਨਾਲ ਹੋ ਸਕਦਾ ਵਾ, ਵੈਸੇ ਤਾਂ ਲੋਕੀ ਸਿਆਣੇ ਹੋ ਗਏ ਆ, ਲੋਕਾਂ ਨੂੰ ਹੁਣ ਲੱਗ ਪਿਆ ਵਾ ਸਾਡਾ ਉਦੋਂ ਵੀ ਬੇਵਕੂਫ ਬਣਾਇਆ ਗਿਆ ਔਰ ਹੁਣ ਵੀ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਹੁਣ ਸਭ ਕੁਝ ਠੀਕ ਠਾਕ ਹੋ ਗਿਆ, ਉਦੋਂ ਲੱਗਦਾ ਸਭ ਕੁਝ ਹੀ ਗਲਤ ਹੈ। ਸੋ ਇਸ ਕਰਕੇ ਹੋ ਸਕਦਾ ਵਾ ਲੋਕੀ ਆਪੇ ਹੀ ਸਿਆਣੇ ਹੋ ਕੇ ਹਿੰਸਾ ਵੱਲ ਨਾ ਤੁਰਨ, ਪਰ ਲੋਕਾਂ ਨੂੰ ਗੁੱਸਾ ਵੀ ਹੈ। ਜਿਵੇਂ ਉਸ ਵੇਲੇ ਲੋਕਾਂ ਨੂੰ ਗੁੱਸਾ ਸੀ, ਉਦੋਂ ਤੋਂ ਭੜਕਾਇਆ ਗਿਆ ਸੀ ਇਸ ਕਰਕੇ ਗੁੱਸਾ ਸੀ, ਹੁਣ ਲੋਕਾਂ ਨੂੰ ਆਪਣੇ ਆਪ ਹੀ ਸ਼ਾਇਦ ਗੁੱਸਾ ਹੋ ਸਕਦਾ ਵਾ ਵੀ ਸਾਨੂੰ ਬੇਵਕੂਫ ਬਣਾਇਆ ਗਿਆ। ਸੋ ਕੁਝ ਹਿੰਸਕ ਕਾਰਵਾਈਆਂ ਡੈਫੀਨਿਟਲੀ ਹੁਣ ਵੀ ਹੋ ਸਕਦੀਆਂ ਵਾ, ਪਰ ਆਪਾਂ ਨੂੰ ਆਸ ਕਰਨੀ ਚਾਹੀਦੀ ਹੈ ਕਿ ਹਿੰਸਾ ਵੱਲ ਲੋਕੀ ਨਾ ਜਾਣ, ਲੋਕੀ ਵੈਸੇ ਹੀ ਸਿਆਣੇ ਬਣਨ ਔਰ ਵੋਟਾਂ ਦਾ ਇਸਤੇਮਾਲ ਜਿਹੜਾ ਵਾ ਸੋਚ ਸਮਝ ਕੇ ਕਰਨ।
ਜੀ, ਤੁਹਾਨੂੰ ਕੀ ਲੱਗਦਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਇਸ ਫੈਸਲੇ ਦਾ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਲੋਕ ਕਿਸ ਕੰਟੈਂਟ 'ਚ ਦੇਖ ਰਹੇ ਨੇ ਔਰ ਕਿਸ ਲਿਹਾਜ਼ ਨਾਲ ਇਸ ਨੂੰ ਲੈਣਗੇ ਸਾਰੇ ਮਾਮਲੇ ਨੂੰ?
ਤੁਹਾਡਾ ਮਤਲਬ ਹੈ ਵੀ ਇਹਦਾ ਅਸਰ ਕਿੰਨਾ ਕੁ ਪਊਗਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੇ?
ਬਿਲਕੁਲ, ਇਹਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਕਿੰਨਾ ਕੁ ਅਸਰ ਦੇਖਣ ਨੂੰ?
ਦੇਖੋ, ਅਕਾਲੀ ਦਲ ਦੀ ਤੇ ਕੋਸ਼ਿਸ਼ ਇਹੋ ਹੀ ਆ ਕਿ ਜਿਹੜੀਆਂ ਇਹ ਪਚਵੰਜਾ ਸੱਠ ਸੀਟਾਂ ਮਾਲਵੇ ਦੇ ਵਿੱਚ ਆ, ਕੋਈ ਲੋਕੀ ਤੇ ਸ਼ਾਇਦ ਕਹਿੰਦੇ ਆ ਵੀ ਸੱਠ ਬਾਹਠ ਪੈਂਹਠ ਸੀਟਾਂ ਵੀ ਟੋਟਲ ਜੇ ਬਣਦੀਆਂ ਵਾ, ਜੇ ਥੋੜ੍ਹਾ ਜਿਹਾ ਐਕਸਟੈਂਡਡ ਏਰੀਆ ਵੇਖ ਲਈਏ।
ਜੇ ਤੇ ਅਕਾਲੀ ਦਲ ਦੀ ਕੋਸ਼ਿਸ਼ ਇਹੋ ਹੀ ਆ ਵੀ ਉਹ ਜਿਹੜੀਆਂ ਪੰਦਰਾਂ ਵੀਹ ਸੀਟਾਂ ਜਿੱਥੇ ਬਹੁਤ ਜ਼ਿਆਦਾ ਇਨਫਲੂਐਂਸ ਆ, ਉੱਥੇ ਵੀ ਸਾਡਾ ਨੁਕਸਾਨ ਨਾ ਹੋਵੇ, ਤੇ ਉਹਨਾਂ ਨੂੰ ਲੱਗਦਾ ਵਾ ਵੀ ਮਾਲਵੇ ਦੇ ਵਿੱਚ ਜੇ ਸਾਨੂੰ ਇੱਕ ਰੀਜ਼ਨੇਬਲ ਸੀਟਾਂ ਆ ਜਾਣ ਤੇ ਫਿਰ ਉਧਰ ਭਾਜਪਾ ਦੇ ਨਾਲ ਉਹ ਸ਼ਾਇਦ ਦੁਬਾਰਾ ਸਰਕਾਰ ਬਣਾ ਜਾਣ। ਪਰ ਜਿੰਨਾ ਕੁ ਉਹਨਾਂ ਨੂੰ ਸ਼ਾਇਦ ਡੇਰੇ ਵੋਟ ਦਾ ਫਾਇਦਾ ਹੋ ਸਕਦਾ ਵਾ, ਸ਼ਾਇਦ ਓਨਾ ਜਾਂ ਉਸ ਤੋਂ ਜ਼ਿਆਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਸਿੱਖ ਵੋਟ ਜਿਹੜੀ ਆ ਉਹ ਸ਼ਾਇਦ ਉਹਨਾਂ ਤੋਂ ਦੂਰ ਚਲੀ ਜਾਵੇ, ਕਿਉਂਕਿ ਸਿੱਖ ਸਿੱਖ ਜਿਹੜੇ ਆ ਬਹੁਤ ਸਾਰੇ, ਕਿਉਂਕਿ ਸਿੱਖ ਜਥੇਬੰਦੀਆਂ ਜਿਹੜੀਆਂ ਵਾ ਉਹਨਾਂ ਨੂੰ ਲੱਗ ਰਿਹਾ ਵਾ ਕਿ ਸਾਡਾ ਬੇਵਕੂਫ ਬਣਾਇਆ ਗਿਆ।
ਮੈਂ ਇਸੇ ਪੁਆਇੰਟ ਤੇ ਆ ਰਿਹਾ ਸੀ ਤੁਹਾਡੇ ਕੋਲ।
ਸੋ ਉਹ ਸ਼ਾਇਦ ਹੁਣ ਸਿੱਖ ਵੋਟ ਜਿਹੜੀ ਆ ਉਹਨਾਂ ਤੋਂ ਦੂਰ ਵੀ ਜਾ ਸਕਦੀ ਆ ਔਰ ਉਹਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਹੋ ਸਕਦਾ, ਹੋ ਸਕਦਾ ਕਾਂਗਰਸ ਨੂੰ ਹੋਵੇ, ਹੋ ਸਕਦਾ ਆਮ ਆਦਮੀ ਪਾਰਟੀ ਨੂੰ ਹੋਵੇ। ਆਮ ਆਦਮੀ ਪਾਰਟੀ ਨੂੰ ਇਸ ਫੈਸਲੇ ਦਾ ਬਹੁਤਾ ਨੁਕਸਾਨ ਨਹੀਂ ਹੋਣਾ, ਕਿਉਂਕਿ ਆਮ ਆਦਮੀ ਪਾਰਟੀ ਆਪਾਂ ਦੇਖ ਹੀ ਰਹੇ ਹਾਂ ਕਿ ਉਹ ਆਪਣੇ ਆਪ ਨੂੰ ਧਰਮ ਧਰਮ ਨਿਰਪੱਖ ਪਾਰਟੀ ਦੱਸ ਰਹੀ ਆ, ਉਹ ਫਿਰਕਾ ਪ੍ਰਸਤੀ ਦੇ ਖਿਲਾਫ ਬੋਲ ਰਹੀ ਆ, ਉਹ ਕਿਸੇ ਧਰਮ ਜਾਂ ਜਾਤ ਪਾਤ ਦੇ ਆਧਾਰ ਤੇ ਵੋਟ ਨਹੀਂ ਮੰਗ ਮੰਗਦੇ। ਸੋ ਮੇਰਾ ਖਿਆਲ ਆ ਇਹਦਾ ਬਹੁਤਾ ਅਕਾਲੀ ਦਲ ਨੂੰ ਫਾਇਦਾ ਨਾ ਹੋਣ ਦੀ ਬਜਾਏ ਸ਼ਾਇਦ ਅਕਾਲੀ ਦਲ ਨੂੰ ਨੁਕਸਾਨ ਵੀ ਹੋ ਸਕਦਾ।
ਜੀ। ਸੋ ਬਹੁਤ ਸਾਰੇ ਡੇਰੇ ਨੇ ਪੰਜਾਬ ਦੇ ਵਿੱਚ ਸੰਧੂ ਸਾਹਿਬ, ਇਹ ਡੇਰੇ ਆਖਰ ਦਿਨ ਪਰ ਦਿਨ ਇੱਕ ਤਾਂ ਵੱਧ ਰਹੇ ਨੇ ਬਹੁਤ ਜ਼ਿਆਦਾ, ਔਰ ਇਹਨਾਂ ਦੀ ਤਾਕਤ ਦੇ ਕੀ ਕਾਰਨ ਮੰਨਦੇ ਤੁਸੀਂ?
ਦੇਖੋ, ਇਹ ਬੇਸਿਕਲੀ ਮੇਰਾ ਖਿਆਲ ਹੈ ਕਾਫੀ ਹੱਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਬਾਕੀ ਧਰਮਾਂ ਦੀਆਂ ਇਹੋ ਜਿਹੀਆਂ ਜਿਹੜੀਆਂ ਜਥੇਬੰਦੀਆਂ ਵਾ, ਜਿਹੜੀਆਂ ਧਾਰਮਿਕ ਸਥਾਨਾਂ ਦਾ ਦੀ ਦੇਖ ਰੇਖ ਦੇ ਸੇਵਾ ਸੰਭਾਲ ਕਰਦੀਆਂ ਵਾ, ਉਹ ਜ਼ਿੰਮੇਵਾਰ ਹੈ ਜੋ ਇਹ ਹੋ ਰਿਹਾ ਵਾ। ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਵਾ ਕਿ ਬਹੁਤ ਜ਼ਿਆਦਾ ਆਲਮੋਸਟ ਬੱਤੀ ਤੋਂ ਤੇਤੀ ਪਰਸੈਂਟ ਵਰਗ ਆ ਜਿਹੜੇ ਦਲਿਤ ਹੈ ਇੱਥੇ ਪੰਜਾਬ ਦੇ ਵਿੱਚ। ਦਲਿਤ ਦੇ ਅੱਗੇ ਕਾਸਟ ਹੈ, ਸਬ ਕਾਸਟ ਹੈ, ਮੈਂ ਉਹਦੇ 'ਚ ਨਹੀਂ ਜਾ ਰਿਹਾ, ਪਰ ਤੁਸੀਂ ਇਹ ਤੀਹ ਬੱਤੀ ਪਰਸੈਂਟ ਵੇਖ ਲਓ, ਬਹੁਤ ਨੰਬਰ ਹੁੰਦਾ ਵਾ। ਇਹ ਲਗਾਤਾਰ ਸਦੀਆਂ ਤੋਂ ਇਹਨਾਂ ਨੂੰ ਦਬਾਇਆ ਜਾ ਰਿਹਾ ਸੀ ਔਰ ਹੁਣ ਵੀ ਉਹਨਾਂ ਨੂੰ ਅਸੀਂ ਪਾਸੇ ਰੱਖ ਰਹੇ ਸੀ, ਭਾਵੇਂ ਕੋਈ ਗੁਰਦੁਆਰਾ ਹੋਵੇ ਜਾਂ ਕੋਈ ਮੰਦਿਰ ਹੋਵੇ, ਉਹਨਾਂ ਨੂੰ ਉਹੀ ਜਿਹੜੀ ਰਿਸਪੈਕਟ ਆ, ਇੱਜ਼ਤ ਆ ਜਿਹੜੀ ਮਿਲਣੀ ਚਾਹੀਦੀ ਆ, ਜਿਹੜੀ ਬਾਕੀਆਂ ਨੂੰ ਮਿਲਦੀ ਹੈ, ਉੱਚ ਜਾਤੀਆਂ ਨੂੰ ਮਿਲਦੀ ਹੈ, ਉਹ ਉਹਨਾਂ ਨੂੰ ਨਹੀਂ ਸੀ ਮਿਲ ਰਹੀ।
ਜਿਹੜੀ ਇੱਜ਼ਤ ਹੈ ਉਹ ਨਹੀਂ। ਜੀ
ਸੋ ਇਸੇ ਕਰਕੇ ਹੀ ਉਹ ਮੇਨ ਸਟਰੀਮ ਤੋਂ, ਉੱਚ ਜਾਤੀਆਂ ਤੋਂ ਥੋੜ੍ਹਾ ਪਰਾਂ ਹਟ ਰਹੇ ਸੀ। ਇਹ sgpc ਔਰ ਜਿਹੜੇ ਆਪਣੇ ਆਪ ਨੂੰ ਉੱਚ ਜਾਤੀਆਂ ਦੇ ਵਿੱਚ ਮੰਨਦੇ ਆ, ਉਹ ਸ਼ਾਇਦ ਇੱਕ ਚੀਜ਼ ਨੂੰ ਨਜ਼ਰਅੰਦਾਜ਼ ਕਰ ਰਹੇ ਸੀ ਵੀ ਹੁਣ ਦਲਿਤ ਜਿਹੜੇ ਉਹ ਨਹੀਂ ਰਹੇ, ਬਹੁਤ ਸਾਰੇ ਦਲਿਤ ਬਾਹਰ ਚਲੇ ਗਏ ਆ, ਉਹ ਵੀ ਉੱਥੇ ਉਸੇ ਤਰ੍ਹਾਂ ਹੀ ਡਾਲਰ ਕਮਾਉਂਦੇ ਆ ਜਿਵੇਂ ਉੱਚ ਜਾਤੀਆਂ ਵਾਲੇ ਕਮਾਉਂਦੇ ਆ, ਜਿਵੇਂ ਜੱਟ ਜਾਂ ਦੂਸਰੇ ਕਮਾਉਂਦੇ ਆ। ਸੋ ਉਹ ਲੋਕ ਜਿਹੜੇ ਆ ਹੁਣ ਉਹ ਉਹਨਾਂ 'ਚ ਇੱਕ ਰਿਸਰਜੈਂਸ ਆ, ਉਹ ਇੱਕ ਅਵੇਕਨਿੰਗ ਆ। ਸੋ ਉਹਨਾਂ ਨੂੰ ਲੱਗਦਾ ਵਾ ਵੀ ਸਾਡੀ ਜੇ ਵੋਟ ਹੈ ਤੇ ਅਸੀਂ ਵੋਟ ਦਾ ਸਹੀ ਇਸਤੇਮਾਲ ਕਰੀਏ, ਜੇ ਸਾਨੂੰ ਇਹ ਧਰਮ ਸਥਾਨ 'ਚ ਨਹੀਂ ਜਾਣ ਦੇ ਰਹੇ ਤੇ ਅਸੀਂ ਉੱਥੇ ਜਾਈਏ ਤੇ ਸਾਡੀ ਇੱਜ਼ਤ ਆ। ਸੋ ਡੇਰਿਆਂ ਦੇ ਵਿੱਚ ਉਹਨਾਂ ਨੂੰ ਇੱਜ਼ਤ ਮਿਲਦੀ ਆ ਔਰ ਉੱਥੇ ਇੱਕ ਸੇਧ ਵੀ ਮਿਲਦੀ ਉਹਨਾਂ ਨੂੰ। ਔਰ ਸਾਡੇ sgpc ਔਰ ਹੋਰ ਕਈ ਸਿੱਖ ਸੰਸਥਾਵਾਂ ਔਰ ਬਾਕੀ ਧਰਮਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆ, ਉਹਨਾਂ 'ਚ ਕੁਝ ਹੱਦ ਤੱਕ ਕੱਟੜਪੰਥਤਾ ਵੀ ਆ ਗਈ। ਸੋ ਮੈਂ ਸੋਚਦਾ ਵਾਂ ਕਿ ਇਹ ਜਿਹੜੀ ਕੱਟੜਪੰਥਾ ਵਾ, ਇਹ ਵੀ ਜ਼ਿੰਮੇਵਾਰ ਆ ਜੋ ਹੋ ਰਿਹਾ ਵਾ। ਸੋ ਮੇਰਾ ਖਿਆਲ ਆ ਜੇ ਇਹਨਾਂ ਨੂੰ ਜੇ ਇਹੋ ਹੀ ਰਵੱਈਆ ਰਿਹਾ ਤੇ ਮੇਰਾ ਖਿਆਲ ਹੈ ਇਹਨਾਂ ਨੂੰ ਨਾਲ ਜੋੜਨਾ ਕਾਫੀ ਮੁਸ਼ਕਲ ਹੋ ਜਾਊ।
ਸੋ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਦਲਿਤ ਵਰਗ ਹੈ ਜਾਂ ਕੁਝ ਹੋਰ ਹੇਠਾਂ ਵਰਗ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਇੱਜ਼ਤ ਮਿਲਦੀ ਹੈ, ਜਦੋਂ ਕਿ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਕੱਟੜਤਾ ਆ ਗਈ ਹੈ, ਸਾਡੀ ਸੋਚ ਦੇ ਵਿੱਚ ਕੱਟੜਤਾ ਆ ਗਈ ਹੈ। ਉੱਨੀ ਸੌ ਅਠੱਤਰ ਦੀ ਗੱਲ ਕਰਦੇ ਹਾਂ, ਸੰਤ ਜਿਹੜੇ ਨਿਰੰਕਾਰੀ ਹੋ ਨਿਰੰਕਾਰੀ ਡੇਰਾ ਸੀ, ਉਹਨਾਂ ਨਾਲ ਵੀ ਕੁਝ ਅਜਿਹੀ ਹੋਇਆ ਸੀ। ਕੀ ਕਹਿਣਾ ਉਸ ਤੋਂ ਬਾਅਦ ਜੋ ਕੁਝ ਹੋ ਰਿਹਾ ਹੁਣ ਇਸ ਡੇਰੇ ਦੇ ਨਾਲ?
ਦੇਖੋ, ਪਹਿਲੋਂ ਜਦੋਂ ਲੋਕੀ ਡੇਰਿਆਂ ਵੱਲ ਜਾਂਦੇ ਆ, ਡੇਰਾਵਾਦ ਵੱਲ ਜਾਂਦੇ ਆ, ਉਦੋਂ sgpc ਔਰ ਜਿਹੜੀਆਂ ਬਾਕੀ ਸੰਸਥਾਵਾਂ ਵਾ ਉਹ ਇਹਨਾਂ ਦਾ ਖਿਆਲ ਨਹੀਂ ਕਰਦੀਆਂ, ਉਹ ਇਹਨਾਂ ਵੱਲ ਵੇਖਦੀਆਂ ਨਹੀਂ, ਉਹ ਸੋਚਦੀਆਂ ਵਾ ਚਲੇ ਜਾਣ ਜਿੰਨੇ ਜਾਣਾ ਵਾ, ਪਰਵਾਹ ਨਹੀਂ ਕਰਦੀਆਂ। ਜਦੋਂ ਉਹ ਤਾਕਤ ਫੜ ਜਾਂਦੇ ਆ ਫਿਰ ਉਦੋਂ ਅਸੀਂ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰੋਫੈਸਰ ਤੇਜਾ ਸਿੰਘ ਦੀ ਇੱਕ ਬਹੁਤ ਅੱਛੀ ਕਿਤਾਬ ਸੀ ਐਸੇਜ਼ ਔਨ ਸਿੱਖੀਜ਼ਮ। ਪ੍ਰੋਫੈਸਰ ਤੇਜਾ ਸਿੰਘ ਹੁਣ ਦੁਨੀਆ 'ਚ ਨਹੀਂ ਰਹੇ। ਉਹ ਕਿਤਾਬ ਦੇ ਵਿੱਚ ਉਹਨਾਂ ਨੇ ਬਹੁਤ ਅੱਛੀ ਗੱਲ ਲਿਖੀ ਸੀਗੀ। ਉਹਨਾਂ ਨੇ ਕਿਹਾ ਸੀ ਵੀ ਡੇਰਿਆਂ ਨੂੰ ਤੁਸੀਂ ਵਿਸ਼ਵੇ ਨਹੀਂ ਕਰ ਸਕਦੇ। ਆਫਟਰ ਆਲ ਬਹੁਤ ਸਾਰੀਆਂ ਬਹੁਤ ਸਾਰੇ ਇਹੋ ਜਿਹੇ ਡੇਰੇ ਵੀ ਨੇ ਜਿਹੜੇ ਅਕਾਲੀ ਦਲ ਨਾਲ ਔਰ ਇਹਨਾਂ ਦੇ ਨਾਲ ਜੁੜੇ ਆ। ਇਹੋ ਜਿਹੀਆਂ ਕਈ ਸੰਸਥਾਵਾਂ ਵਾ, ਸਿੱਖ ਜਥੇਬੰਦੀਆਂ ਵਾ, ਰਾਈਟ, ਬਹੁਤ ਚੰਗਾ ਕੰਮ ਵੀ ਕਰ ਰਹੀਆਂ ਵਾ, ਕਈ ਅੰਮ੍ਰਿਤ ਪ੍ਰਚਾਰ ਕਰ ਰਹੀਆਂ ਵਾ, ਕਈ ਜਿਹੜੇ ਆ ਉਹ ਕਾਰ ਸੇਵਾ ਦਾ ਕੰਮ ਕਰ ਰਹੀਆਂ।
ਇਹ ਜਿਹੜੇ ਬੇਸਿਕਲੀ ਸੰਧੂ ਸਾਹਿਬ, ਮਾਫ ਕਰਨਾ ਮੈਂ ਤੁਹਾਨੂੰ ਰੋਕਦਾ, ਜਿਹੜੇ ਇਹ ਡੇਰੇ ਨੇ ਇਹਨਾਂ ਦਾ ਖੁਦ ਹੀ ਇਹ ਆਪਣੇ ਆਪ ਨੂੰ ਪ੍ਰੋਪਗੈਂਡ ਕਰਦੇ ਨੇ ਕਿ ਸਾਡੇ ਇੱਥੇ ਕੁਝ ਵੀ ਗਲਤ ਨਹੀਂ ਸਿੱਖਿਆ ਦਿੰਦੇ, ਅਸੀਂ ਕੁਝ ਵੀ ਗਲਤ ਨਹੀਂ ਨਜ਼ਰ ਹੀ ਅਸੀਂ ਜਿਸ ਤਰ੍ਹਾਂ ਕਿ ਅਸੀਂ ਇਨਸਾਨ ਨੂੰ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ, ਉੱਥੇ ਸਿਰਫ ਪ੍ਰੋਬਲਮ ਇੱਕੋ ਹੀ ਆਈ ਆ ਕਿਉਂਕਿ ਸਿੱਖੀਜ਼ਮ ਦੇ ਵਿੱਚ ਲਿਵਿੰਗ ਗੁਰੂ ਦਾ ਕਨਸੈਪਟ ਇਸ ਵੇਲੇ ਨਹੀਂ ਹੈ। ਦਸਵੇਂ ਗੁਰੂ ਬਾਦਸ਼ਾਹ ਦੇ ਬਾਅਦ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਜੀ ਮਾਨਿਓ, ਸੋ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਹੁਣ ਗੁਰੂ ਆ। ਸੋ ਉਹਦੇ ਜਦੋਂ ਕੋਈ ਵੀ ਜਿਹੜਾ ਡੇਰਾ ਵਾ ਉਹ ਇੱਕ ਲਿਵਿੰਗ ਗੁਰੂ ਮੰਨਣ ਲੱਗ ਪੈਂਦਾ ਵਾ ਜਾਂ ਉਹਨੂੰ ਪ੍ਰਮੋਟ ਕਰਦਾ ਵਾ, ਉੱਥੇ ਫਿਰ ਕਲੈਸ਼ ਆ ਜਾਂਦਾ ਵਾ। ਸੋ ਚਾਹੀਦਾ ਇਹ ਵਾ ਵੀ ਸਾਰਿਆਂ ਡੇਰਿਆਂ ਦੇ ਨਾਲ ਇੱਕ ਕੰਟੈਕਟ ਰੱਖ ਕੀਤਾ ਜਾਵੇ, ਸੰਪਰਕ ਕੀਤਾ ਜਾਵੇ ਔਰ ਉਹਨਾਂ ਨੂੰ ਡਿਸੂਏਡ ਕੀਤਾ ਜਾਵੇ ਵੀ ਤੁਸੀਂ ਲਿਵਿੰਗ ਗੁਰੂ ਦੇ ਥਾਂ ਤੇ ਤੁਸੀਂ ਉਹਨਾਂ ਨੂੰ ਪ੍ਰਚਾਰਕ ਮੰਨੋ, ਤੁਸੀਂ ਉਹਨਾਂ ਨੂੰ ਆਪਣਾ ਹੈੱਡ ਮੰਨ ਲਓ ਜਿਸ ਤਰੀਕੇ ਨਾਲ, ਲੇਕਿਨ ਉਹਨੂੰ ਤੁਸੀਂ ਲਿਵਿੰਗ ਗੁਰੂ ਨਾ ਮੰਨੋ। ਔਰ ਉਹਨਾਂ ਨੂੰ ਮੇਰੇ ਖਿਆਲ ਨਾਲ ਚੱਲ ਚੱਲ ਚੱਲਣ ਦੀ ਉਹਨਾਂ ਨੂੰ ਉਹਨਾਂ ਨੂੰ ਕਨਵਿੰਸ ਕਰਨਾ ਚਾਹੀਦਾ, ਨਾਲ ਲੈ ਕੇ ਚੱਲਣਾ ਚਾਹੀਦਾ ਵਾ ਜਿੱਥੋਂ ਤੱਕ ਹੋ ਸਕੇ ਪੋਸੀਬਲ। ਜੇ ਕੋਈ ਚੈਲੰਜ ਕਰਦਾ ਵਾ ਠੀਕ ਹੈ, ਉਹ ਫਿਰ ਬਾਹਰ ਚਲਾ ਗਿਆ। ਸੋ ਮੈਨੂੰ ਯਾਦ ਹੈ ਜਦੋਂ ਨਿਰੰਕਾਰੀਆਂ ਨਾਲ ਵੀ ਕਲੈਸ਼ ਹੋਇਆ ਸੀ, ਬਾਅਦ ਦੇ ਵਿੱਚ ਕੋਸ਼ਿਸ਼ ਵੀ ਹੋਈ ਕਿ ਉਹਨਾਂ ਨਾਲ ਇੱਕ ਸੁਲ੍ਹਾ ਹੋ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਪਰ ਅਗੇਨ ਉਹਦੇ 'ਚ ਕੁਝ ਇਹੋ ਜਿਹੀਆਂ ਸ਼ਾਇਦ ਨਿਰੰਕਾਰੀਆਂ ਵੱਲੋਂ ਵੀ ਹੋ ਸਕਦਾ ਵਾ ਕੋਈ ਲੋਕੀ ਹੋਣ ਜਿਹੜੇ ਨਹੀਂ ਚਾਹੁੰਦੇ ਹੋਣ, ਲੇਕਿਨ ਇੱਥੇ ਵੀ ਕੁਝ ਲੋਕੀ ਚਾਹੁੰਦੇ ਸੀ ਇਹਨਾਂ ਨਾਲ ਅਸੀਂ ਨਹੀਂ ਗੱਲ ਕਰਨੀ।
ਜੀ, ਸੰਤ ਸਮਾਜ ਵੀ ਇਹੀ ਚਾਹ ਰਿਹਾ ਹੁਣ। ਇਸ ਤੋਂ ਬਾਅਦ ਸੰਤ ਸਮਾਜ ਵੀ ਜਿਹੜਾ ਉਹ ਚਾਹ ਰਿਹਾ, ਉਹਨਾਂ ਨੇ ਕਿਹਾ ਕਿ ਜਾਂ ਤਾਂ ਜਥੇਦਾਰ ਸਾਹਿਬਾਨ ਨੇ ਜਿਹੜੇ ਅਸਤੀਫਾ ਦੇ ਕੇ ਅਹੁਦੇ ਤੋਂ ਲਾਂਭੇ ਹੋ ਜਾਣ, ਜਾਂ ਫਿਰ ਜੋ ਉਹਨਾਂ ਨੇ ਮੁਆਫੀਨਾਮਾ ਦਿੱਤਾ ਉਹਨੂੰ ਰੱਦ ਕੀਤਾ ਜਾਵੇ।
ਦੇਖੋ, ਸੰਤ ਸਮਾਜ ਦੀ ਜਿਹੜੀ ਮੀਟਿੰਗ ਲੁਧਿਆਣੇ ਦੇ ਵਿੱਚ ਪਿੱਛੇ ਜੇ ਹੋਈ ਆ, ਪਹਿਲੋਂ ਤੇ ਸੰਤ ਸਮਾਜ ਨੂੰ ਆਪਣਾ ਪੋਜੀਸ਼ਨ ਕਲੀਅਰ ਕਰਨੀ ਚਾਹੀਦੀ ਹੈ ਵੀ ਇਸ ਵੇਲੇ ਕਿੱਥੇ ਖੜੇ ਆ। ਪਿਛਲੇ ਦਸ ਸਾਲਾਂ ਦੇ ਵਿੱਚ ਇਹੋ ਹੀ ਸੰਤ ਸਮਾਜ ਆ ਅਕਾਲੀ ਦਲ ਦੇ ਨਾਲ ਚੱਲਿਆ, ਅਕਾਲੀ ਭਾਜਪਾ ਦੇ ਨਾਲ ਚੱਲਿਆ ਵਾ। ਅਕਾਲੀ ਦਲ ਦੀਆਂ ਜਿਹੜੀਆਂ ਪਾਲਿਸੀ ਸੀ ਜਿਨ੍ਹਾਂ ਦੀ ਕ੍ਰਿਟਿਸਿਜ਼ਮ ਹੁੰਦੀ ਰਹੀ ਹੈ, ਪਰਿਵਾਰਵਾਦ ਦੀ ਕ੍ਰਿਟਿਸਿਜ਼ਮ ਹੁੰਦੀ ਰਹੀ ਹੈ, ਪਰਿਵਾਰ ਬਾਦਲ ਪਰਿਵਾਰ ਦੇ ਔਰ ਹੋਰ ਲੋਕਾਂ ਦੇ ਜਿਹੜੇ ਮਿਨਿਸਟਰ ਆ ਜਿਨ੍ਹਾਂ ਦੇ ਬਿਜ਼ਨਸ ਇੰਟਰਸਟ ਹੈ ਉਹਦੀ ਗੱਲ ਹੁੰਦੀ ਰਹੀ ਹੈ ਤੇ ਸੰਤ ਸਮਾਜ ਚੁੱਪ ਸੀ। ਸੋ ਸੰਤ ਸਮਾਜ ਦੀ ਅਫਸੋਸ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਸੰਤ ਸਮਾਜ ਦੀ ਆਪਣੀ ਭੂਮਿਕਾ ਵੀ ਕੋਈ ਬਹੁਤੀ ਚੰਗੀ ਨਹੀਂ ਰਹੀ। ਹੁਣ ਸਡਨਲੀ ਇਸ ਵੇਲੇ ਸੰਤ ਸਮਾਜ, ਮੈਨੂੰ ਪਤਾ ਵਾ ਉਹਨਾਂ ਨੇ ਕੱਲ੍ਹ ਕਿਹਾ ਵਾ ਕਿ ਜਾਂ ਤੇ ਅਕਾਲ ਤਖਤ ਦੇ ਜਥੇਦਾਰ ਜਿਹੜੇ ਆ ਉਹ ਰਿਜ਼ਾਈਨ ਕਰਨ ਤੇ ਜਾਂ ਆਪਣਾ ਮੁਆਫੀਨਾਮਾ ਜਿਹੜਾ ਉਹਨਾਂ ਦਿੱਤਾ ਉਹ ਵਾਪਸ ਲੈਣ। ਪਹਿਲਾਂ ਤਾਂ ਸੰਤ ਸਮਾਜ ਆਪਣੀ ਪੋਜੀਸ਼ਨ ਕਲੀਅਰ ਕਰੇ ਕਿ ਇੱਕ ਇਸ ਮਸਲੇ ਤੇ ਔਰ ਹੋਰ ਮਸਲਿਆਂ ਤੇ ਉਹਨਾਂ ਦੀ ਆਪਣੀ ਪੋਜੀਸ਼ਨ ਕੀ ਹੈ। ਦੂਸਰਾ ਮੇਰੇ ਖਿਆਲ ਸੰਤ ਸਮਾਜ ਨੂੰ ਵੀ ਚਾਹੀਦਾ ਵਾ ਵੀ ਇਹ ਸਾਰੇ ਮਸਲੇ ਤੇ ਵਿਚਾਰ ਕਰਨ ਵੀ ਇਹ ਡੇਰੇ ਜਿਹੜੇ ਆ ਇਹ ਇੰਨੇ ਪ੍ਰਫੁੱਲਤ ਕਿਉਂ ਹੋਏ ਆ ਔਰ ਸਾਨੂੰ ਕੀ ਕਰਨ ਦੀ ਲੋੜ ਆ, ਕੀ ਸਾਨੂੰ ਡੇਰਿਆਂ ਨਾਲ ਗੱਲ ਕਰਨ ਦੀ ਲੋੜ ਹੈ ਕਿਸੇ ਹੱਦ ਤੱਕ, ਕੰਪਰੋਮਾਈਜ਼ ਸ਼ਾਇਦ ਕਰਨ ਦੀ ਲੋੜ ਨਹੀਂ, ਪਰ ਉਹਨਾਂ ਨਾਲ ਗੱਲਬਾਤ ਕਰਕੇ ਜੇ ਸਾਰਾ ਸਮਾਜ, ਪੰਜਾਬ ਅੱਗੇ ਹੀ ਬਹੁਤ ਵੰਡਿਆ ਗਿਆ ਵਾ, ਪਹਿਲੋਂ ਪਾਰਟੀਸ਼ਨ ਹੋਈ ਉੱਨੀ ਸੌ ਸੰਤਾਲੀ ਦੇ ਵਿੱਚ, ਉੱਨੀ ਸੌ ਛਿਆਹਠ ਦੇ ਵਿੱਚ ਫਿਰ ਵੱਖਰੇ ਰਾਜ ਬਣੇ ਆ। ਸੋ ਮੇਰੇ ਖਿਆਲ ਹੈ ਪੰਜਾਬ ਨੂੰ ਸਾਰਿਆਂ ਨੂੰ, ਸਮੁੱਚੇ ਪਰਿਵਾਰ ਪੰਜਾਬ ਨੂੰ, ਸਮੁੱਚੇ ਸਿੱਖਾਂ ਨੂੰ, ਜਿਹੜੇ ਵੀ ਸਿੱਖ ਧਰਮ ਦੇ ਵਿੱਚ ਮੰਨਦੇ ਰਹੇ ਆ, ਮੰਨਣਾ ਚਾਹੁੰਦੇ ਆ, ਮੰਨਦੇ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਮੇਰੇ ਖਿਆਲ ਚੱਲਣਾ ਚਾਹੀਦਾ ਵਾ। ਉਹਦੇ ਨਾਲ ਅਮਨ ਸ਼ਾਂਤੀ ਵੀ ਰਹੂਗੀ ਔਰ ਮੇਰੇ ਖਿਆਲ ਸਮਾਜ ਦੇ ਵਿੱਚ ਇੱਕ ਤਰੀਕੇ ਦੀ ਇੱਕ ਤਰੀਕੇ ਦੀ ਸਮਾਜ ਦੇ ਵਿੱਚ ਮੈਂ ਕਹੂੰਗਾ ਵੀ ਬਹੁਤ ਇੱਕ ਚੰਗੀ ਫੀਲਿੰਗ ਆਊਗੀ, ਸਾਰੇ ਮਿਲ ਬੈਠ ਕੇ ਸਾਰੇ ਇੱਕ ਦੂਜੇ ਨਾਲ ਵਰਤਣਗੇ।
ਜਿਸ ਤਰ੍ਹਾਂ ਸੰਧੂ ਸਾਹਿਬ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਅਸੀਂ ਸਮਾਜਿਕ ਰਿਸ਼ਤਾ ਨਹੀਂ ਰੱਖਣਾ, ਅਸੀਂ ਇਹਨਾਂ ਨਾਲ ਕੋਈ ਆਰਥਿਕ ਲੈਣ ਦੇਣ ਨਹੀਂ ਕਰਨਾ, ਕੋਈ ਰਿਸ਼ਤਾ ਨਹੀਂ ਰੱਖਣਾ, ਕੀ ਲੱਗਦਾ ਹੈ ਕਿ ਅਗਰ ਇਸ ਤਰ੍ਹਾਂ ਦੀਆਂ ਹਦਾਇਤਾਂ ਨੇ ਜਿਹੜੀਆਂ ਇੱਕ ਸੰਸਥਾਨ ਨੂੰ, ਇੱਕ ਡੇਰੇ ਨੂੰ ਦਿੱਤੀਆਂ ਜਾਣ ਅਤੇ ਉਹਨਾਂ ਨੂੰ ਕਿਹਾ ਜਾਵੇ ਕਿ ਇਸ ਦਾ ਪਾਲਣ ਕੀਤਾ ਜਾਵੇ, ਤਾਂ ਮੇਰੇ ਖਿਆਲ 'ਚ ਸ਼ਾਇਦ ਕੋਈ ਹੋਏਗਾ ਜਿਹੜਾ ਇਸ ਚੀਜ਼ ਦਾ ਵਿਰੋਧ ਕਰੇਗਾ। ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਜਦੋਂ ਕੋਈ ਬਾਗੀ ਹੋ ਜਾਏ ਉਹ ਤੇ ਫਿਰ ਵਿਰੋਧ ਕਰਦੇ ਹੀ ਆ ਜੀ। ਕੁਝ ਹੱਦ ਤੱਕ ਤੁਸੀਂ ਵੇਖਿਆ ਹੀ ਆ ਕਿ ਡੇਰਾ ਸੱਚਾ ਸੌਦਾ ਸੀਗਾ, ਉਹ ਜਦੋਂ ਤੁਸੀਂ ਉਹਨੂੰ ਸਪਸ਼ਟੀਕਰਨ ਨਹੀਂ ਮੰਨਿਆ ਦੋ ਹਜ਼ਾਰ ਸੱਤ ਦੇ ਵਿੱਚ, ਉਹ ਕਾਫੀ ਹੱਦ ਤੱਕ ਬਾਗੀ ਸੀ ਉਹ ਜੀ, ਠੀਕ ਹੈ ਜੀ। ਉਹ ਪੂਰਾ ਮੁਕਾਬਲਾ ਕਰਦੇ ਸੀ, ਜਦੋਂ ਹਿੰਸਾ ਹੁੰਦੀ ਸੀ ਉਹ ਵੀ ਜਾਮ ਲਾਉਂਦੇ ਸੀ ਔਰ ਜਿੰਨੇ ਕੇਸਿਸ ਹੁੰਦੇ ਆ ਜਿਹੜੇ ਗੁਰੂ gurmeet ram rahim singh ਦੇ ਖਿਲਾਫ ਜਿਹੜੇ ਕੇਸਿਸ ਆ ਉਹ ਨਾਲ ਆਪਣੇ ਸਮਰਥਕ ਲਿਆਉਂਦੇ ਆ, ਇਨਫੈਕਟ ਪੇਸ਼ ਹੀ ਨਹੀਂ ਹੋ ਰਹੇ, ਬਹੁਤ ਵੀਡੀਓ ਕਾਨਫਰੈਂਸਿੰਗ ਦੇ ਥਰੂ ਉਹ ਆਪਣੀ ਸਟੇਟਮੈਂਟ ਦਿੰਦੇ ਆ। ਸੋ ਕੁਝ ਹੱਦ ਤੱਕ ਤੇ ਉਹਨਾਂ ਨਾਲ ਜੇ ਗੱਲਬਾਤ ਕੀਤੀ ਜਾਏ ਤੇ ਮੇਰੇ ਖਿਆਲ they can be brought around, ਲੇਕਿਨ ਕਈ ਵਾਰ ਜੇ ਕਨਫਰੰਟੇਸ਼ਨ ਹੋ ਜਾਏ ਤੇ ਕਈ ਲੋਕੀ ਜਿਹੜੇ ਆ ਬਾਗੀ ਹੋ ਜਾਣਗੇ, ਨਹੀਂ ਮੰਨਣਗੇ ਤੁਹਾਡੀ ਗੱਲ। ਸੋ ਮੇਰਾ ਖਿਆਲ ਹੈ ਡਾਇਲੌਗ ਇੱਕ ਜਿਹੜਾ ਵਾ ਉਹ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਡਾਇਲੌਗ ਦੀ।
ਤੋ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ, ਤੁਸੀਂ ਸਾਡੇ ਸਿਆਸੀ ਸਮੀਖਿਆ ਪ੍ਰੋਗਰਾਮ ਦੇ ਵਿੱਚ ਆਏ ਔਰ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਸੋ ਇਹ ਸੀ ਅੱਜ ਦੀ ਸਾਡੀ ਸਿਆਸੀ ਸਮੀਖਿਆ। ਇਸ ਬਾਰੇ ਤੁਸੀਂ ਆਪਣੇ ਵਿਚਾਰ ਸਾਨੂੰ ਸਾਡੀ ਈਮੇਲ ਤੇ ਭੇਜ ਸਕਦੇ ਹੋ। ਈਮੇਲ ਤੁਹਾਡੀ ਐਡਰੈਸ ਸਕਰੀਨ ਤੇ ਇਸ ਵੇਲੇ ਦਿਖਾਇਆ ਜਾ ਸਕਦਾ ਹੈ। ਫਿਲਹਾਲ ਇਹ ਸਿਆਸੀ ਸਮੀਖਿਆ ਦੇ ਵਿੱਚ ਇੰਨਾ ਹੀ। ਨਵੀਂ ਅਤੇ ਹੋਰ ਤਾਜ਼ਾ ਵਿਚਾਰਾਂ ਦੇ ਨਾਲ ਸਿਆਸੀ ਸਮੀਖਿਆ ਦੇ ਵਿੱਚ ਤੁਹਾਡਾ ਨਵੇਂ ਪ੍ਰੋਗਰਾਮ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਕਾਸਿਫ ਫਾਰੂਕੀ ਨੂੰ ਇਜਾਜ਼ਤ ਦਿਓ। ਧੰਨਵਾਦ।